ਸਤਿ ਸ੍ਰੀ ਅਕਾਲ ਸਾਰਿਆਂ ਸਰੋਤਿਆਂ ਨੂੰ, ਮੈਂ ਹਾਂ ਅਜੀਤ, ਤੁਸੀਂ ਦੇਖ ਰਹੇ ਹੋ YouTube channel Sewa7 ਦੇ। ਅੱਜ ਗੱਲ ਕਰਦੇ ਹਾਂ ਦੋ ਮੁੱਖ ਖਬਰਾਂ ਦੇ ਵਿੱਚ। ਪਹਿਲੀ ਖਬਰ ਹੈ ਜਲੰਧਰ ਤੋਂ, ਦੂਸਰੀ ਖਬਰ ਹੈ ਸ੍ਰੀ ਅਨੰਦਪੁਰ ਸਾਹਿਬ ਤੋਂ, ਜੋ ਕਿ ਬੱਚਿਆਂ ਦਾ ਅੱਜ ਸੈਸ਼ਨ ਹੋਣਗੇ। ਪਹਿਲੀ ਖਬਰ 'ਚ ਗੱਲ ਕਰ ਲੈਂਦੇ ਹਾਂ ਆਪਾਂ ਜਲੰਧਰ ਤੋਂ, ਜੋ 13 ਸਾਲ ਦੀ ਬੱਚੀ ਦੇ ਕਤਲ ਦਾ ਮਾਮਲਾ, ਅਦਾਲਤ ਨੇ ਮੁਲਜ਼ਮ ਰਿੰਪੀ ਸਿੰਘ ਨੂੰ 9 ਦਿਨ ਰਿਮਾਂਡ ਤੇ ਭੇਜਿਆ। ਮੁਲਜ਼ਮ ਨੇ ਕਤਲ ਤੋਂ ਬਾਅਦ ਘਰ ਦੇ ਬਾਥਰੂਮ 'ਚ ਲੁਕਾਈ ਸੀ ਲਾਸ਼। ਪੁਲਿਸ ਕਮਿਸ਼ਨਰ ਧਨਪ੍ਰੀਤ ਕੌਰ ਵੱਲੋਂ ਵੀ ਬੱਚੀ ਦੇ ਮਾਮਲੇ 'ਚ ਸਖਤ ਕਾਰਵਾਈ ਦਾ ਦਿੱਤਾ ਗਿਆ ਭਰੋਸਾ। ਦੂਸਰੀ ਗੱਲ ਕਰਦੇ ਹਾਂ ਸ੍ਰੀ ਅਨੰਦਪੁਰ ਸਾਹਿਬ ਤੋਂ, ਜੋ ਕਿ ਅੱਜ ਪਹਿਲੀ ਵਾਰ ਬੱਚਿਆਂ ਦਾ ਵਿਧਾਨ ਸਭਾ ਸੈਸ਼ਨ ਲੱਗਣਗੇ। ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਵੇਗਾ ਵਿਧਾਨ ਸਭਾ ਦਾ ਇਜਲਾਸ। ਪੁਰੀ ਦਾ ਵਿਦਿਆਰਥੀ ਬਣੇਗਾ ਮੁੱਖ ਮੰਤਰੀ। ਕੱਦਿਆਂ ਤੋਂ ਡੰਮੀ LOP ਕਰੇਗਾ ਸਰਕਾਰ। ਕੋਟਕਪੂਰਾ ਦਾ ਵਿਦਿਆਰਥੀ ਬਣੇਗਾ ਸਪੀਕਰ। ਹਰ ਹਲਕੇ ਚੋਂ ਇੱਕ ਵਿਦਿਆਰਥੀ ਨਿਭਾਏਗਾ MLA ਦਾ ਭੂਮਿਕਾ। ਬੱਚਿਆਂ ਨੂੰ ਰਾਜਨੀਤੀ ਤੇ ਵਿਧਾਨ ਸਭਾ 'ਚ ਦੱਸੇ ਜਾਣਗੇ ਗੁਣ। ਧੰਨਵਾਦ ਜੀ।